ਪੰਜਾਬ ਹਰਿਆਣੇ ਦੇ ਵਿੱਚ ਇਸ ਸਾਲ ਫਿਰ ਜਿਹੜੀ ਬਾਸਮਤੀਆਂ ਕਿਸਮਾਂ ਨੇ, ਉਹਨਾਂ ਨੇ ਵੱਡਾ ਰਕਬਾ ਲਿਆ, ਜਿਹਦੇ ਵਿੱਚ ਲੌਂਗ ਟਾਈਮ ਦੀਆਂ ਕਿਸਮਾਂ ਮੁੱਛਲ 1401 ਤੇ pusabasmati 1886, ਉਹਦੇ ਨਾਲ 1847 ਵੀ ਲੱਗੀ ਹੈ, 1692, 1509 ਤੇ 1885 ਜਿਹੜੀ 11-21 ਦੀ ਸੋਧ ਆ ਤੇ 17-18 ਦਾ ਏਰੀਆ ਲੱਗਿਆ। ਇੱਕ ਅੱਜ ਮੈਨੂੰ ਜਾਣਕਾਰੀ ਤੁਸੀਂ ਕਮੈਂਟਾਂ ਦੇ ਵਿੱਚ ਦਿਓ ਵੀ ਤੁਸੀਂ ਪਿਛਲੇ ਸਾਲ ਬਾਸਮਤੀ ਦੀ ਕਿਹੜੀ ਕਿਸਮ ਲਾਈ, 1401 ਲਾਈ ਜਾਂ ਪੂਸਾ 1886 ਲਾਈ, 1885 ਲਾਈ, 1847, 1692, 1509 ਲਾਈ। ਇਹਨਾਂ ਕਿਸਮਾਂ ਦੇ ਵਿੱਚ ਲੌਂਗ ਟਾਈਮ ਦੀਆਂ ਕਿਸਮਾਂ ਦੀ ਗੱਲ ਕਰੀਏ, 1401 ਤੇ pusabasmati 1886 ਦੇ ਵਿੱਚ ਸਭ ਤੋਂ ਜ਼ਿਆਦਾ ਝੰਡਾ ਰੋਗ ਕਿਹੜੀ ਕਿਸਮ ਦੇ ਵਿੱਚ ਆਇਆ? ਤੇ ਜੇ ਤੁਹਾਡੇ ਝੰਡਾ ਰੋਗ ਆਇਆ, 20 ਬੂਝੇ, 50 ਬੂਝੇ, 100 ਬੂਝੇ, ਇਸ ਤੋਂ ਵੀ ਜ਼ਿਆਦਾ ਆਏ, ਕੀ ਤੁਹਾਡਾ ਜਿਹੜਾ ਕੇਰ ਹੈ 20 ਕੁਇੰਟਲ ਤੋਂ ਪਲੱਸ, 22 ਕੁਇੰਟਲ ਤੋਂ ਪਲੱਸ ਹੋਇਆ ਕਿ 20 ਕੁਇੰਟਲ ਤੋਂ ਜਿਹੜਾ ਥੱਲੇ ਰਿਹਾ? ਕਿਹੜੇ ਕਿਹੜੇ ਤੁਸੀਂ ਜਿਹੜੀਆਂ ਦਵਾਈਆਂ ਕੀਤੀਆਂ ਨੇ? ਤੁਹਾਡੇ ਜੇ ਝੰਡਾ ਰੋਗ ਘੱਟ ਆਇਆ, ਉਹਦੇ ਵਿੱਚ ਕੀ ਕਾਰਨ ਸੀ, ਕਿਉਂ ਘੱਟ ਆਇਆ? ਕਿ ਯੂਰੀਆ ਘੱਟ ਪਾਈ ਜਾਂ ਕਿ ਤੁਸੀਂ ਉਹਦੇ ਵਿੱਚ ਗਰੋਥ ਪ੍ਰਮੋਟਰ ਘੱਟ ਵਰਤੇ? ਕਿਉਂਕਿ ਜਿਹੜੀ ਬਾਸਮਤੀ ਦਾ ਇਹ ਰਕਬਾ ਹੈ, ਬਾਸਮਤੀ ਦਾ ਰਕਬਾ ਹਰ ਸਾਲ ਵੱਧਦਾ ਜਾ ਰਿਹਾ, ਨਵੇਂ ਕਿਸਾਨ ਜੁੜਦੇ ਜਾ ਰਹੇ, ਕੁਛ ਕੁ ਪੁਰਾਣੇ ਕਿਸਾਨ ਆ ਜਿਹੜੇ ਉਹ ਘਟਦੇ ਜਾ ਰਹੇ ਆ। ਤੇ ਤੁਸੀਂ ਝੰਡੇ ਰੋਗ ਦੇ ਲਈ ਕਿਹੜੀ ਸਭ ਤੋਂ ਵਧੀਆ ਦਵਾਈ ਰਹੀ, ਕਿਹਦਾ ਤੁਹਾਡੇ ਵਧੀਆ ਜਿਹੜਾ ਤੁਹਾਡੇ ਵਾਹਣ ਦੇ ਵਿੱਚ ਜਿਹੜਾ ਰਿਜ਼ਲਟ ਰਿਹਾ? ਵੈਸੇ ਤਾਂ ਇਸ ਵਾਰ ਮੈਂ ਇੱਕ ਚੀਜ਼ ਦੇਖੀ ਆ, ਮੈਂ ਤੁਹਾਨੂੰ ਪਲਾਟ ਦੀ ਵੀਡੀਓ ਬਣਾ ਕੇ ਭੇਜੂੰਗਾ। ਤੇ ਜਿਹੜੇ ਪਲਾਟ ਦੇ ਵਿੱਚ ਤੁਹਾਡੇ ਝੰਡਾ ਰੋਗ ਨਹੀਂ, ਉੱਥੋਂ ਤੁਸੀਂ ਜੇ ਬੀਜ ਝਾੜ ਕੇ ਰੱਖਿਆ, ਤਾਂ ਅੱਗੇ ਜਦੋਂ ਆਪਾਂ ਪਨੀਰੀ ਬੀਜ ਕੇ ਅੱਗੇ ਝੋਨਾ ਲਾਉਂਦੇ ਹਾਂ, ਟਰਾਂਸਪਲਾਂਟਿੰਗ ਕਰਦੇ ਹਾਂ, ਉਹਦੇ ਵਿੱਚ ਬਹੁਤ ਘੱਟ ਝੰਡਾ ਰੋਗ ਆਉਂਦਾ। ਮੇਰੇ ਕੋਲ ਇੱਕ ਕਿਸਾਨ ਹੈਗਾ, ਉਹਨੇ ਕਿਸੇ ਕਿਸਾਨ ਦੇ ਕੋਲੋਂ ਜਿਹੜਾ ਬੀਜ ਹੱਥੀਂ ਝਾੜਿਆ ਸੀਗਾ ਮੁੱਛਲ 1401 ਦਾ, ਉਹਦੇ 4 ਏਕੜ ਦੇ ਵਿੱਚ 4-5 ਬੂਝੇ ਆ। ਕਹਿਣ ਦਾ ਭਾਵ ਵੀ ਜਿੱਥੇ ਕਿਤੇ ਝੰਡਾ ਰੋਗ ਘੱਟ ਹੁੰਦਾ, ਉੱਥੋਂ ਜੇ ਤੁਸੀਂ ਬੀਜ ਨੂੰ ਝਾੜ ਕੇ ਰੱਖਦੇ ਹੋ ਤਾਂ ਤੁਹਾਡੇ ਜਿਹੜੇ ਝੰਡੇ ਰੋਗ ਦੇ ਬਹੁਤ ਘੱਟ ਚਾਂਸ ਹੁੰਦੇ ਆ, ਕਿਉਂਕਿ ਇਹ ਝੰਡਾ ਰੋਗ ਬੀਜ ਦੇ ਵਿੱਚੋਂ ਤਿਆਰ ਹੁੰਦਾ, ਬੀਜ ਤੇ ਮਿੱਟੀ ਰਾਹੀਂ ਜਿਹੜਾ ਇਹ ਜ਼ਿਆਦਾ ਜਾਂਦਾ ਹੈਗਾ। ਹੁਣ ਵਿੱਚ ਕਿਸਾਨ ਭਰਾ ਡਰੀ ਵੀ ਜਾਂਦੇ ਆ, ਦੋ ਬੂਝੇ ਆ ਗਏ, ਚਾਰ ਬੂਝੇ ਆ, ਕਹਿੰਦੇ ਬਾਈ ਸਾਡੇ ਤਾਂ 5% ਆ ਗਿਆ, ਸਾਡੇ ਤਾਂ 4% ਆ ਗਿਆ। ਪਰਸੈਂਟੇਜ ਬਹੁਤ ਹੁੰਦਾ। ਜੇ ਲਾ ਲਈਏ ਆਪਾਂ ਕਿੱਲੇ ਦੇ ਵਿੱਚ ਨੋਰਮਲ ਲਾ ਲਈਏ, ਜੇ ਲੱਖ ਬੂਟਾ ਹੈ ਜਾਂ 90-95 ਹਜ਼ਾਰ ਬੂਟਾ ਹੈ, ਉਹਦਾ 1% ਕੱਢਣ ਲਈ ਤੁਸੀਂ ਖੁਦ ਹੀ ਦੇਖ ਲਿਓ, ਸਾਰੇ ਦੇਖ ਆਪਾਂ ਪੜ੍ਹੇ ਲਿਖੇ ਹਾਂ, ਵੀ 1% ਕਿੰਨੇ ਬੂਟਿਆਂ ਨਾਲ ਬਣਦਾ ਹੈ। 20, 30, 50, 100 ਬੂਟੇ ਨਾਲ ਕੋਈ ਪਰਸੈਂਟੇਜ ਨਹੀਂ ਬਣਦੀ।
ਮੰਨਦੇ ਹਾਂ ਵੀ ਦੇਖਣ ਵਾਲੇ ਨੂੰ ਬੁਰਾ ਲੱਗਦਾ ਅਤੇ ਕਿਸਾਨ ਨੂੰ ਵੀ ਟੈਨਸ਼ਨ ਹੋ ਜਾਂਦੀ ਯਾਰ ਵੀ ਝਾੜ ਜਿਹੜਾ ਘਟੂਗਾ। ਕਦੇ ਵਾਸਤੇ ਵੀ ਬਾਸਮਤੀ ਦੇ ਵਿੱਚ 100 ਬੂਝਾ, 200 ਬੂਝਾ ਜੇ ਤੁਹਾਡੇ ਹੁੰਦਾ ਵੀ ਹੈ ਤਾਂ ਇਹਦੇ ਨਾਲ ਕਦੇ ਤੁਹਾਡੀ ਜ਼ਮੀਨ ਦੇ ਵਿੱਚ ਜਿਹੜਾ ਕੇਰ ਝੰਡੇ ਰੋਗ ਦੇ ਨਾਲ ਨਹੀਂ ਘਟੂਗਾ। ਹਰ ਸਾਲ ਝੰਡਾ ਰੋਗ ਬਾਸਮਤੀਆਂ ਦੇ ਵਿੱਚ ਆਉਂਦਾ, ਪਰ ਕਦੇ ਇਹ ਸੁਣਨ 'ਚ ਨਹੀਂ ਆਇਆ ਵੀ ਕਿਸੇ ਕਿਸਾਨ ਦੇ 10 ਮਣ ਰਹਿ ਗਈ ਜਾਂ ਕਿਸੇ ਕਿਸਾਨ ਦੇ ਇਹ 12 ਮਣ ਰਹਿ ਗਈ, ਕਿਉਂਕਿ ਇਸ ਵੈਰਾਈਟੀ ਨੇ 50 ਮਣ, 55 ਮਣ, 60 65 ਮਣ, 70 ਮਣ ਤੱਕ ਜਿਹੜੀ ਇਹ ਕਿਸਮਾਂ ਜਿਹੜੀਆਂ ਕੇਰ ਲੈ ਕੇ ਜਾਂਦੀਆਂ ਨੇ। ਦੂਸਰੇ ਮੁਕਾਬਲੇ 1692, 1500, 1847, 1121, 1885 ਇਹ ਲੇਟ ਵੈਰਾਈਟੀਆਂ ਨੇ। ਜੇ ਗੱਲ ਕਰੀਏ 1885 ਤੇ 1121 ਹੈ, ਇਹ ਨਾ ਬਾਹਲੀ ਲੇਟ ਹੈ ਨਾ ਬਾਹਲੀ ਅਗੇਤੀ ਹੈ, ਵਿਚਾਲੜਾ ਜਿਹਾ ਮੇਲ ਹੈ। ਅਤੇ ਜਿਹੜੀਆਂ 1692, 1509, 1847 ਨੇ, ਇਹ ਤੁਹਾਨੂੰ ਪਤਾ ਹੀ ਹੈ ਵੀ ਅਗਸਤ ਦੇ ਪਹਿਲੇ ਹਫ਼ਤੇ ਤੱਕ ਲੱਗਣ ਵਾਲੀਆਂ ਵੈਰਾਈਟੀਆਂ ਨੇ। ਹੁਣ ਜਿਵੇਂ ਅੱਜ 27 ਜੁਲਾਈ ਹੋ ਗਈ, ਹਲੇ ਹਫ਼ਤਾ 10 ਦਿਨ ਇਹਨਾਂ ਕਿਸਮਾਂ ਦੀ ਲਵਾਈ ਹਲੇ ਚੱਲੀ ਜਾਣੀ ਹੈ, 26 ਕਿਸਮ ਦੀ ਵੀ ਚੱਲੀ, ਕਿਉਂਕਿ ਸ਼ੋਰਟ ਟਾਈਮ ਦੀਆਂ ਇਹ ਜਿਹੜੀਆਂ ਕਿਸਮਾਂ ਨੇ। ਅਤੇ ਅੱਜ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਪਹਿਲਾਂ ਤੁਸੀਂ ਦੱਸਿਓ ਵੀ ਪਿਛਲੇ ਸਾਲ ਤੁਹਾਡੇ ਝੰਡਾ ਰੋਗ ਆਇਆ ਅਤੇ ਉਹਦਾ ਝਾੜ ਘਟਣ ਦਾ ਕਾਰਨ ਕੀ ਬਣਿਆ, ਕਿ ਝਾੜ ਘਟਣ ਦਾ ਕਾਰਨ ਝੰਡਾ ਰੋਗ ਹੀ ਬਣਿਆ। ਦੂਸਰੀ ਗੱਲ ਵੀ 1886 ਦੇ ਵਿੱਚ ਜ਼ਿਆਦਾ ਆਇਆ ਕਿ 1400 ਮੁੱਛਲ ਇੱਕ ਦੇ ਵਿੱਚ ਜ਼ਿਆਦਾ ਆਇਆ, ਕਿਉਂਕਿ ਮੇਰੇ ਖੇਤ ਦੇ ਵਿੱਚ ਪਿਛਲੇ ਸਾਲ 1886 ਸੀ ਅਤੇ ਇਸ ਵਾਰ ਮੁੱਛਲ 1401 ਹੈ, ਕਿਉਂਕਿ ਬੀਜ ਨਾ ਮਿਲਣ ਕਰਕੇ ਆਪਾਂ ਜਿਹੜੀ ਮੁੱਛਲ 1401 ਲਾਈ ਹੈ। ਹੁਣ ਵਿੱਚ ਕਿਸਾਨ ਕਰੇ ਭਰਾ ਕਹਿੰਦੇ ਵੀ ਜਿਹੜੀ ਮੁੱਛਲ 1401 ਆ, ਇਹਦਾ ਵਜਨ 1886 ਨਾਲੋਂ ਜ਼ਿਆਦਾ ਆ, 1886 ਦੇ ਵਿੱਚ ਜਿਹੜੀ ਮੁੱਛਾਂ ਜਿਹੀਆਂ ਜ਼ਿਆਦਾ ਨੇ, ਵੱਢਣ ਵੇਲੇ ਦਿੱਕਤ ਆਉਂਦੀ ਹੈ। ਇਹ ਕਾਰਨ ਹੈਗਾ ਜਿਹੜੀ ਮੁੱਛਲ 1401 ਆ ਉਹ ਕਿਰਦੀ ਬਹੁਤ ਘੱਟ ਆ, ਵੱਢਣੀ ਆਸਾਨ ਆ, ਪਰ ਜਿਹੜੀ ਇਹ 1886 ਆ ਇਹ ਵੱਢਣੀ ਬਹੁਤ ਔਖੀ ਆ, ਕਿਉਂਕਿ ਹੌਲੀ ਹੌਲੀ ਮਸ਼ੀਨ ਚੱਲਦੀ ਹੈ। ਜੇ ਮਸ਼ੀਨ ਬੰਦਾ ਤੇਜ਼ ਚਲਾਉਂਦਾ ਤਾਂ ਜਿਹੜੇ ਦਾਣੇ ਆ ਉਹ ਥੱਲੇ ਜਿਹੜੇ ਕਿਰ ਜਾਂਦੇ ਆ। ਅੱਜ ਇੰਨੀ ਕੁ ਜਾਣਕਾਰੀ ਦੇ ਲਈ ਵੀਡੀਓ ਬਣਾਈ ਸੀ, ਅਗਲੇ ਦਿਨਾਂ ਵਿੱਚ ਹੋਰ ਵੀਡੀਓ ਲੈ ਕੇ ਆਵਾਂਗੇ। ਕਿਸਾਨਾਂ ਨੂੰ ਰਿਕੁਐਸਟ ਇਹੀ ਹੈ ਵੀ ਕਮੈਂਟ ਇਸ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਜ਼ਰੂਰ ਕਰਨਾ।